ਸਤਿ ਸ੍ਰੀ ਅਕਾਲ ਦੋਸਤੋ, ਮੈਂ Mangal Matta ਔਰ ਅੱਜ ਤੁਹਾਡੇ ਨਾਲ ਸ਼ੇਅਰੋ ਸ਼ਾਇਰੀ ਕਰਦੇ ਹਾਂ, ਦੋ ਤੁਹਾਨੂੰ ਸ਼ੇਅਰ ਸੁਣਾਉਂਦੇ ਹਾਂ ਤੇ ਉਮੀਦ ਕਰਦਾ ਤੁਹਾਨੂੰ ਵਧੀਆ ਲੱਗਣਗੇ। ਔਰ ਜੇਕਰ ਤੁਸੀਂ ਆਪਣੇ ਚੈਨਲ Mangal Matta ਦੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ Mangal Matta ਨੂੰ ਸਬਸਕ੍ਰਾਈਬ ਕਰ ਦਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ। ਤੋ ਅ, ਤੁਹਾਨੂੰ ਸ਼ੇਅਰ ਸੁਣਾ ਰਹੇ ਹਾਂ, ਤੁਹਾਨੂੰ ਚੰਗੇ ਲੱਗਣਗੇ। ਸੋ ਕਹਿੰਦਾ, ਖੈਰ ਕਰੇ ਰੱਬ ਖੁਸ਼ੀਆਂ ਬਖਸ਼ੇ ਹਰ ਇੱਕ ਨਗਰ ਖੇੜੇ, ਖੈਰ ਕਰੇ ਰੱਬ ਖੁਸ਼ੀਆਂ ਬਖਸ਼ੇ ਹਰ ਇੱਕ ਨਗਰ ਖੇੜੇ, ਅ, ਦੁੱਧ ਪੁੱਤ ਤੇ ਸੁੱਖਾਂ ਦੀ ਨੀਂਦ ਆਵੇ ਹਰ ਇੱਕ ਵਿਹੜੇ। ਪੂਜਾ ਪਾਠ ਤਪੱਸਿਆ ਕੀਤੀ ਲਾਉਂਦੀ ਰੱਬ ਦੇ ਨੇੜੇ। ਕਹਿੰਦਾ ਲਵ ਹੀਰਿਆ ਉਹ ਫਲ ਪਾ ਲੈਂਦੇ ਨੇ, ਸੱਚੇ ਸਿਦਕ ਨਾਲ ਜੁੜਦੇ ਜਿਹੜੇ, ਸੱਚੇ ਸਿਦਕ ਨਾਲ ਜੁੜਦੇ ਜਿਹੜੇ। ਸੋ ਕਹਿੰਦਾ ਫੁੱਲਾਂ ਵਿੱਚੋਂ ਨਿਕਲੀ ਸੁਗੰਧ ਲੈ ਕੇ ਆਏ ਆ, ਸਰੋਤਿਆਂ ਦੇ ਦਿਲ ਦੀ ਪਸੰਦ ਲੈ ਕੇ ਆਏ ਆ। ਫੁੱਲਾਂ ਵਿੱਚੋਂ ਨਿਕਲੀ ਸੁਗੰਧ ਲੈ ਕੇ ਆਏ ਆ, ਸਰੋਤਿਆਂ ਦੇ ਦਿਲ ਦੀ ਪਸੰਦ ਲੈ ਕੇ ਆਏ ਆ। ਕਰਦੇ ਹਾਂ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਕਰਦੇ ਹਾਂ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਵੈਰੀ ਵੀ ਮਿੱਤਰ ਹੋਣ ਨਾ ਕੋਈ ਗਿਲਾ ਰਹੇ, ਤੇ ਕਰੇ ਨਿੱਤ ਹੀ ਤਰੱਕੀਆਂ ਇਹੋ ਖਾਬ ਸਾਡਾ, ਜੁਗੋ ਜੁਗ ਵਸੇ ਇਹ ਰੰਗਲਾ ਪੰਜਾਬ ਸਾਡਾ। ਸੋ ਕਹਿੰਦਾ ਕਦਰ ਪਾਉਂਦਾ ਸਦਾ ਕਦਰ ਕਰਨ ਵਾਲਾ, ਕਦਰ ਪਾਉਂਦਾ ਸਦਾ ਕਦਰ ਕਰਨ ਵਾਲਾ, ਤੇ ਬੇਕਦਰਾਂ ਤੋਂ ਕਦਰ ਨਹੀਂ ਪਾਈ ਜਾਂਦੀ। ਕਦਰ ਪਾਉਂਦਾ ਸਦਾ ਕਦਰ ਕਰਨ ਵਾਲਾ ਤੇ ਬੇਕਦਰਾਂ ਤੋਂ ਕਦਰ ਨਹੀਂ ਪਾਈ ਜਾਂਦੀ। ਇੱਜ਼ਤ ਵਾਲਿਆਂ ਦੀ ਸਦਾ ਇੱਜ਼ਤ ਹੁੰਦੀ, ਇੱਜ਼ਤ ਵਾਲਿਆਂ ਦੀ ਸਦਾ ਇੱਜ਼ਤ ਹੁੰਦੀ, ਤੇ ਬੇਇੱਜ਼ਤਾਂ ਤੋਂ ਇੱਜ਼ਤ ਨਹੀਂ ਕਮਾਈ ਜਾਂਦੀ। Mangal Matta ਆਖੇ ਯਾਰ ਹੁੰਦੇ ਖੁਦਾ ਵਰਗੇ, Mangal Matta ਆਖੇ ਯਾਰ ਹੁੰਦੇ ਖੁਦਾ ਵਰਗੇ, ਤੇ ਯਾਦ ਸੱਜਣਾ ਦੀ ਕਦੇ ਨਹੀਂ ਭੁਲਾਈ ਜਾਂਦੀ, ਯਾਦ ਸੱਜਣਾ ਦੀ ਕਦੇ ਨਹੀਂ ਭੁਲਾਈ ਜਾਂਦੀ। ਸੋ ਕਹਿੰਦਾ ਮੈਂ ਵੀ ਸੀ ਯਾਰਾਂ ਦਾ ਯਾਰ ਕਦੇ, ਮੈਂ ਵੀ ਸੀ ਯਾਰਾਂ ਦਾ ਯਾਰ ਕਦੇ, ਅੱਜ ਬੇਈਮਾਨ ਬਣਨਾ ਪੈ ਗਿਆ। ਮੈਂ ਵੀ ਸੀ ਯਾਰਾਂ ਦਾ ਯਾਰ ਕਦੇ, ਅੱਜ ਬੇਈਮਾਨ ਬਣਨਾ ਪੈ ਗਿਆ। ਮੇਰੀ ਮੰਜ਼ਿਲ ਸੀ ਨੇੜੇ ਤੇ ਨਿਸ਼ਾਨਾ ਸੀ ਪੱਕਾ ਮੇਰਾ, ਮੇਰੀ ਮੰਜ਼ਿਲ ਸੀ ਨੇੜੇ ਤੇ ਨਿਸ਼ਾਨਾ ਸੀ ਪੱਕਾ ਮੇਰਾ, ਪਰ ਮੱਥੇ ਦੀਆਂ ਲਕੀਰਾਂ ਕਰਕੇ ਮੈਨੂੰ ਖੜ੍ਹਨਾ ਪੈ ਗਿਆ। ਮੰਜ਼ਿਲ ਸੀ ਨੇੜੇ ਤੇ ਨਿਸ਼ਾਨਾ ਸੀ ਪੱਕਾ ਮੇਰਾ, ਪਰ ਮੱਥੇ ਦੀਆਂ ਲਕੀਰਾਂ ਕਰਕੇ ਮੈਨੂੰ ਖੜ੍ਹਨਾ ਪੈ ਗਿਆ। ਮੈਂ ਵੀ ਸੀ ਯਾਰਾਂ ਦਾ ਯਾਰ ਕਦੇ, ਅੱਜ ਬੇਈਮਾਨ ਬਣਨਾ ਪੈ ਗਿਆ। ਕਹਿੰਦਾ ਕੱਲ੍ਹ ਵਤਨਾਂ ਦਾ ਆਇਆ ਸੁਪਨਾ, ਕੱਲ੍ਹ ਵਤਨਾਂ ਦਾ ਆਇਆ ਸੁਪਨਾ, ਅੱਧੀ ਰਾਤ ਦੁਪਹਿਰ ਦੇ ਤੜਕੇ। ਕੱਲ੍ਹ ਵਤਨਾਂ ਦਾ ਆਇਆ ਸੁਪਨਾ, ਅੱਧੀ ਰਾਤ ਦੁਪਹਿਰ ਦੇ ਤੜਕੇ, ਚਾਰ ਚੁਫੇਰੇ ਨਿਗਾਹ ਮੈਂ ਮਾਰੀ, ਚਾਰ ਚੁਫੇਰੇ ਨਿਗਾਹ ਮੈਂ ਮਾਰੀ, ਪਿੰਡ ਦੀ ਫਿਰਨੀ ਤੇ ਖੜ੍ਹ ਕੇ, ਜਿੱਥੇ ਸੀ ਮੈਂ ਤੁਰਨਾ ਸਿੱਖਿਆ, ਜਿੱਥੇ ਸੀ ਮੈਂ ਤੁਰਨਾ ਸਿੱਖਿਆ ਪਿਓ ਦਾਦੇ ਦੀ ਉਂਗਲ ਫੜ ਕੇ। ਕਹਿੰਦਾ ਨਾ ਉਹ ਪਿੱਪਲ ਨਾ ਉਹ ਛੱਪੜ, ਨਾ ਉਹ ਪਿੱਪਲ ਨਾ ਉਹ ਛੱਪੜ ਤੇ ਨਾ ਕੋਈ ਨਲਕਾ ਖੜਕੇ। ਕੱਲ੍ਹ ਵਤਨਾਂ ਦਾ ਆਇਆ ਸੁਪਨਾ ਅੱਧੀ ਰਾਤ ਦੁਪਹਿਰ ਦੇ ਤੜਕੇ, ਅੱਧੀ ਰਾਤ ਦੁਪਹਿਰ ਦੇ ਤੜਕੇ। ਕਹਿੰਦਾ ਤੂੰ ਮਿਲ ਜਾਵੇਂ ਹੋਰ ਕੀ ਮੰਗਣਾ, ਤੂੰ ਮਿਲ ਜਾਵੇਂ ਹੋਰ ਕੀ ਮੰਗਣਾ ਏ, ਤੂੰ ਕਬੂਲ ਕਿਸੇ ਦੁਆ ਵਰਗਾ। ਸੱਜਣਾ ਤੂੰ ਮਿਲ ਜਾਵੇਂ ਅਸੀਂ ਹੋਰ ਕੀ ਮੰਗਣਾ ਏ, ਤੂੰ ਕਬੂਲ ਕਿਸੇ ਦੁਆ ਵਰਗਾ। ਕਹਿੰਦਾ ਸਵੇਰੇ ਸਵੇਰ ਵੇਲੇ ਦੇ ਬੋਲਾਂ ਜਿਹਾ, ਅੰਮ੍ਰਿਤ ਜਿਹੇ ਬੋਲਾਂ ਜਿਹਾ, ਤੂੰ ਤੀਰਥ ਨੂੰ ਜਾਂਦੇ ਰਾਹ ਵਰਗਾ। ਤੂੰ ਸਾਡੀ ਕਮਜ਼ੋਰੀ ਹੈ, ਤੂੰ ਸਾਡੀ ਕਮਜ਼ੋਰੀ ਹੈ, ਤੂੰ ਆਉਂਦੇ ਜਾਂਦੇ ਸਾਹ ਵਰਗਾ, ਤੂੰ ਆਉਂਦੇ ਜਾਂਦੇ ਸਾਹ ਵਰਗਾ। ਸੋ ਕਹਿੰਦਾ ਦੌਲਤਾਂ ਤੇ ਜੱਗ ਤੇ ਬਥੇਰੀਆਂ, ਦੌਲਤਾਂ ਤੇ ਜੱਗ ਤੇ ਬਥੇਰੀਆਂ, ਪੈਸੇ ਤੋਂ ਜ਼ਰੂਰੀ ਹੁੰਦੀ ਪੱਤ ਜੀ। ਦੌਲਤਾਂ ਤੇ ਜੱਗ ਤੇ ਬਥੇਰੀਆਂ, ਪੈਸੇ ਤੋਂ ਜ਼ਰੂਰੀ ਹੁੰਦੀ ਪੱਤ ਜੀ। ਮਿਹਨਤੀ ਬੰਦੇ ਤਾਂ ਸਦਾ ਮਿਹਨਤ ਦੀ ਰੋਟੀ ਖਾਂਦੇ, ਮਿਹਨਤੀ ਬੰਦੇ ਤਾਂ ਸਦਾ ਮਿਹਨਤ ਦੀ ਰੋਟੀ ਖਾਂਦੇ, ਮਾਰਦੇ ਨਹੀਂ ਹੁੰਦੇ ਕਿਸੇ ਗਰੀਬ ਦਾ ਹੱਕ ਜੀ। ਬਾਕੀ ਤੁਸੀਂ ਮੇਰੇ ਤੋਂ ਸਿਆਣੇ ਹੋ, ਮੈਂ ਤਾਂ ਬਸ ਕੱਢਿਆ ਇਹ ਤੱਤ ਜੀ, ਮੈਂ ਤਾਂ ਬਸ ਕੱਢਿਆ ਤੱਤ ਜੀ। ਕਹਿੰਦਾ ਕਹਿੰਦਾ ਰੱਸੇ ਚੁੰਮ ਕੇ ਆਪਣੇ ਹੱਥੀਂ ਵਜੂਦ ਫਾਹੇ ਟੰਗਣ ਵਾਲੇ ਬੰਦੇ ਆਮ ਨਹੀਂ ਹੁੰਦੇ। ਰੱਸਾ ਚੁੰਮ ਕੇ ਆਪਣੇ ਹੱਥੀਂ ਵਜੂਦ ਫਾਹੇ ਟੰਗਣ ਵਾਲੇ ਬੰਦੇ ਆਮ ਨਹੀਂ ਹੁੰਦੇ। ਜਦੋਂ ਪਤਾ ਹੁੰਦਾ ਸੀਨੇ ਵਿੱਚ ਸੇਕ ਹੋਣਗੇ, ਉਦੋਂ ਜੰਗ ਤੇ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ, ਜੰਗ ਤੇ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਕਹਿੰਦਾ ਪਿਆਰ ਉਹ ਜੋ ਰੂਹਾਂ ਨਾਲ ਗੁਜ਼ਰੇ, ਪਿਆਰ ਉਹ ਜੋ ਰੂਹਾਂ ਨਾਲ ਗੁਜ਼ਰੇ, ਐਵੇਂ ਤੱਕ ਕੇ ਜਤਾਉਣਾ ਕੋਈ ਪਿਆਰ ਨਹੀਂ। ਪਿਆਰ ਉਹ ਜੋ ਰੂਹਾਂ ਦੇ ਨਾਲ ਗੁਜ਼ਰੇ, ਐਵੇਂ ਤੱਕ ਕੇ ਜਤਾਉਣਾ ਕੋਈ ਪਿਆਰ ਨਹੀਂ। ਦਿਲਾਂ ਵਿੱਚ ਜੇ ਫਾਸਲੇ ਪੈ ਜਾਵਣ ਤਾਂ ਤਾਂ ਸੱਜਣ ਗਲ ਨਾਲ ਲਾਉਣਾ ਕੋਈ ਪਿਆਰ ਨਹੀਂ। ਜਿਉਂਦੇ ਯਾਰ ਨੂੰ ਦਿੱਤੇ ਦੁੱਖ ਬਹੁਤ, ਜਿਉਂਦੇ ਯਾਰ ਨੂੰ ਦਿੱਤੇ ਦੁੱਖ ਬਹੁਤ, ਤੇ ਪਿੱਛੋਂ ਕਬਰ ਤੇ ਜਾਣਾ ਕੋਈ ਪਿਆਰ ਨਹੀਂ, ਪਿੱਛੋਂ ਕਬਰ ਤੇ ਜਾਣਾ ਕੋਈ ਪਿਆਰ ਨਹੀਂ। ਬਿਨਾਂ ਪਿਆਰ ਦੇ ਜ਼ਿੰਦਗੀ ਬਤੀਤ ਨਾ ਹੁੰਦੀ, ਬਿਨਾਂ ਪਿਆਰ ਦੇ ਜ਼ਿੰਦਗੀ ਬਤੀਤ ਨਾ ਹੁੰਦੀ, ਜੇਕਰ ਪਿਆਰ ਹੁੰਦਾ ਤਾਂ ਮਿੱਟੀ ਪਲੀਤ ਨਾ ਹੁੰਦੀ। ਬਿਨਾਂ ਪਿਆਰ ਦੇ ਜ਼ਿੰਦਗੀ ਬਤੀਤ ਨਾ ਹੁੰਦੀ, ਜੇਕਰ ਪਿਆਰ ਹੁੰਦਾ ਤਾਂ ਮਿੱਟੀ ਪਲੀਤ ਨਾ ਹੁੰਦੀ। ਪਿਆਰ ਤਾਂ ਹਰ ਇਨਸਾਨ ਕਰ ਲੈਂਦਾ ਏ, ਪਿਆਰ ਤਾਂ ਹਰ ਇਨਸਾਨ ਕਰ ਲੈਂਦਾ ਏ, ਜੇਕਰ ਪਿਆਰ ਵਿੱਚ ਧੋਖੇ ਦੀ ਰੀਤ ਨਾ ਹੁੰਦੀ, ਧੋਖੇ ਦੀ ਰੀਤ ਨਾ ਹੁੰਦੀ।
ਨਾ ਬੁੱਕਾਂ ਵਿੱਚ ਪਾਣੀ ਖੜਦਾ ਏ, ਨਾ ਕੱਚੇ ਪਾਰ ਲਾਉਂਦੇ ਆ। ਅਕਸਰ ਧੋਖਾ ਹੀ ਕਰ ਜਾਂਦੇ ਜਿਹੜੇ ਬਹੁਤਾ ਪਿਆਰ ਜਤਾਉਂਦੇ ਆ। ਅਕਸਰ ਧੋਖਾ ਹੀ ਕਰ ਜਾਂਦੇ ਜਿਹੜੇ ਬਹੁਤਾ ਪਿਆਰ ਜਤਾਉਂਦੇ ਆ। ਸੋ ਕਹਿੰਦੇ ਮਾਨ ਸਾਹਿਬ ਕਹਿੰਦੇ ਆ, ਯਾਰ ਪੰਜਾਬੀ ਐ ਓਏ ਮੇਰਾ ਪਿਆਰ ਪੰਜਾਬੀ ਐ, ਜ਼ੁਲਮ ਨੂੰ ਰੋਕਣ ਵਾਲੀ ਇੱਕ ਤਲਵਾਰ ਪੰਜਾਬੀ ਐ। ਸੋ ਪੰਜਾਬੀ, ਪੰਜਾਬੀਅਤ ਜਿੰਦਾਬਾਦ। ਔਰ ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। Thank you, ਮਿਹਰਬਾਨੀ, ਸ਼ੁਕਰੀਆ।